ਹੁਣ ਖਬਰਾਂ ਵਿਸਥਾਰ ਦੇ ਨਾਲ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਹਿਮ ਖਬਰ ਦੀ। ਪੰਜਾਬ ਹਰਿਆਣਾ ਦੇ ਲਈ ਵੱਖ-ਵੱਖ ਹਾਈ ਕੋਰਟ ਦੀ ਮੰਗ ਦਾ ਮੁੱਦਾ ਭਖਿਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਤਾਪ ਸਿੰਘ ਬਾਜਵਾ ਨੇ ਭਗਵੰਤ ਮਾਨ ਨੂੰ ਇਸ ਦੌਰਾਨ ਘੇਰਿਆ ਵੀ ਹੈ ਤੇ ਸੀਐਮ ਮਾਨ ਸਪਸ਼ਟ ਕਰਨ ਕਿ ਕੀ ਉਹਨਾਂ ਨਿਊ ਚੰਡੀਗੜ੍ਹ ਦੇ ਵਿੱਚ ਹਾਈ ਕੋਰਟ ਕੰਪਲੈਕਸ ਦੀ ਮੰਗ ਕੀਤੀ ਹੈ। ਅਹਿਮ ਖਬਰ ਤੁਹਾਡੀ ਟੀਵੀ ਸਕਰੀਨ ਤੇ ਹੈ। ਇਹ ਪੂਰਾ ਮਾਮਲਾ ਭਖਿਆ ਹੋਇਆ ਤੇ ਇਸੇ ਹੀ ਮਾਮਲੇ ਉੱਤੇ ਸਪਸ਼ਟੀਕਰਨ ਵੀ ਮੰਗਿਆ ਜਾ ਰਿਹਾ ਹੈ ਕਿ ਆਖਰ ਮੁੱਖ ਮੰਤਰੀ ਭਗਵੰਤ ਭਗਵੰਤ ਮਾਨ ਇਸ ਤੇ ਜਵਾਬ ਦੇਣ ਕਿ ਕੀ ਉਹਨਾਂ ਦੇ ਵੱਲੋਂ ਆਖਿਆ ਗਿਆ ਹੈ। ਅਹਿਮ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਚੰਡੀਗੜ੍ਹ ਦੇ ਵਿੱਚ ਬਣਿਆ ਮੌਜੂਦ ਹਾਈ ਕੋਰਟ ਕੰਪਲੈਕਸ ਦੀ ਪੰਜਾਬ ਨੂੰ ਦਿੱਤਾ ਜਾਵੇ, ਪ੍ਰਤਾਪ ਬਾਜਵਾ ਦੇ ਵੱਲੋਂ ਆਖਿਆ ਗਿਆ ਹੈ। ਸੀਐਮ ਦੇ ਅਜਿਹੇ ਬਿਆਨ ਚੰਡੀਗੜ੍ਹ ਤੇ ਪੰਜਾਬ ਦੇ ਦਾਅਵੇ ਨੂੰ ਕਮਜ਼ੋਰ ਕਰਦੇ ਨੇ। ਲੱਗਦਾ ਹੈ ਆਮ ਆਦਮੀ ਪਾਰਟੀ ਸਰਕਾਰ ਨੇ ਕੇਂਦਰ ਸਰਕਾਰ ਦੇ ਨਾਲ ਸਮਝੌਤਾ ਕੀਤਾ ਹੈ। ਪ੍ਰਤਾਪ ਬਾਜਵਾ ਦੇ ਵੱਲੋਂ ਇਹ ਤਿੱਖਾ ਸ਼ਬਦੀ ਵਾਰ ਵੀ ਕੀਤਾ ਗਿਆ ਹੈ। ਹਰਿਆਣਾ ਦੇ ਵੱਖਰੇ ਹਾਈ ਕੋਰਟ ਦੇ ਲਈ ਖੱਟਰ ਨੇ ਅਮਿਤ ਸ਼ਾਹ ਨੂੰ ਪੱਤਰ ਲਿਖਿਆ ਹੈ ਤੇ ਖੱਟਰ ਨੇ ਮਾਨ ਦੇ ਵੱਲੋਂ ਪੰਜਾਬ ਦੇ ਲਈ ਨਿਊ ਚੰਡੀਗੜ੍ਹ ਦੇ ਵਿੱਚ ਹਾਈ ਕੋਰਟ ਦੀ ਇਮਾਰਤ ਦੀ ਮੰਗ ਦਾ ਜ਼ਿਕਰ ਕੀਤਾ ਹੈ। ਪੰਜਾਬ ਹਰਿਆਣਾ ਲਈ ਵੱਖ-ਵੱਖ ਹਾਈ ਕੋਰਟ ਦੀ ਮੰਗ ਦਾ ਮੁੱਦਾ ਭਖਿਆ ਹੋਇਆ ਹੈ। ਪ੍ਰਤਾਪ ਸਿੰਘ ਬਾਜਵਾ ਨੇ ਭਗਵੰਤ ਮਾਨ ਨੂੰ ਘੇਰਿਆ ਵੀ ਹੈ ਤੇ ਇਸ ਦੌਰਾਨ ਸਪਸ਼ਟੀਕਰਨ ਵੀ ਮੰਗਿਆ ਹੈ ਤੇ ਨਾਲ ਇਹ ਵੀ ਸਵਾਲ ਕਰਦੇ ਹੋਏ ਨਜ਼ਰ ਆਏ ਕਿ ਕੀ ਉਹਨਾਂ ਨਿਊ ਚੰਡੀਗੜ੍ਹ ਦੇ ਵਿੱਚ ਹਾਈ ਕੋਰਟ ਕੰਪਲੈਕਸ ਦੀ ਮੰਗ ਕੀਤੀ ਹੈ। ਚੰਡੀਗੜ੍ਹ ਦਾ ਚੰਡੀਗੜ੍ਹ ਦੇ ਵਿੱਚ ਬਣਿਆ ਮੌਜੂਦਾ ਹਾਈ ਕੋਰਟ ਕੰਪਲੈਕਸ ਹੀ ਪੰਜਾਬ ਨੂੰ ਦਿੱਤਾ ਜਾਵੇ, ਇਹ ਪ੍ਰਤਾਪ ਬਾਜਵਾ ਦੇ ਵੱਲੋਂ ਆਖਿਆ ਗਿਆ। ਰੁਖ ਕਰ ਲੈਂਦੇ ਹਾਂ ਇਸ ਖਬਰ ਤੇ, ਰਮਨ ਬਣੇ ਹੋਏ ਨੇ ਸਾਡੇ ਨਾਲ। ਰਮਨ, ਤੁਹਾਡੇ ਕੋਲੋਂ ਜਾਣਕਾਰੀ ਲੈਣਾ ਚਾਹਾਂਗੇ ਇਸ ਪੂਰੇ ਮਾਮਲੇ ਤੇ, ਹੋਰ ਤੁਹਾਡੇ ਕੋਲ ਕੀ ਜਾਣਕਾਰੀ ਹੈ?
ਅਜੀ ਕਾ ਵੀ ਬਿਲਕੁਲ ਪਹਿਲਾਂ ਹੀ ਜਿਹੜਾ ਹੈਗਾ ਚੰਡੀਗੜ੍ਹ ਨੂੰ ਲੈ ਕੇ ਕਲੈਸ਼ ਚੱਲਦਾ ਰਿਹਾ ਪੰਜਾਬ ਹਰਿਆਣਾ ਦੇ ਵਿੱਚ, ਔਰ ਪੰਜਾਬ ਆਪਣਾ ਹੱਕ ਜਤਾਉਂਦਾ ਰਿਹਾ, ਤੇ ਹੁਣ ਮੌਜੂਦਾ ਸਥਿਤੀ ਦੇ ਵਿੱਚ ਹਾਈ ਕੋਰਟ ਨੂੰ ਲੈ ਕੇ ਜਿਹੜਾ ਹੈਗਾ ਹਰਿਆਣਾ ਵੱਲੋਂ ਆਪਣੀ ਵੱਖਰੀ ਹਾਈ ਕੋਰਟ ਦੀ ਮੰਗ ਕੀਤੀ ਗਈ। ਇਸ ਦਾ ਇੱਕ ਮਨੋਹਰ ਲਾਲ ਖੱਟਰ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇੱਕ ਪੱਤਰ ਲਿਖਿਆ ਗਿਆ ਸੀ। ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜੇ ਹੈਗੇ ਉਸ ਦਾ ਵੀ ਜ਼ਿਕਰ ਕੀਤਾ ਗਿਆ ਸੀ ਕਿ ਉਹਨਾਂ ਨੇ ਵੀ ਇਹ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਸੀ ਕਿ ਪੰਜਾਬ ਨੂੰ ਵੱਖਰੀ ਹਾਈ ਕੋਰਟ ਦਿੱਤੀ ਜਾਵੇ ਜੋ ਨਿਊ ਚੰਡੀਗੜ੍ਹ ਦੇ ਵਿੱਚ ਬਣਾਈ ਜਾਵੇ। ਇਹ ਉਸ ਪੱਤਰ ਦੇ ਵਿੱਚ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਵੱਲੋਂ ਦਾਅਵਾ ਕੀਤਾ ਗਿਆ ਸੀ। ਉਸ ਦੇ ਬਿਹਾਫ ਤੇ ਹੁਣ leader of opposition Pratap Singh Bajwa ਨੇ ਭਗਵੰਤ ਮਾਨ ਨੂੰ ਘੇਰਿਆ ਔਰ ਕਿਹਾ ਕਿ ਕੀ ਤੁਸੀਂ ਇਹ ਹਾਈ ਕੋਰਟ ਤੇ ਚੰਡੀਗੜ੍ਹ ਦੇ ਵਿੱਚ ਜਿਹੜੀ ਹਾਈ ਕੋਰਟ ਪੰਜਾਬ ਦੀ ਉੱਤੇ ਆਪਣਾ ਹੱਕ ਛੱਡ ਰਹੇ ਹੋ ਜਾਂ ਤੁਸੀਂ ਜਿਹੜੀ ਹੈਗੀ ਨਵੀਂ ਹਾਈ ਕੋਰਟ ਦੀ ਮੰਗ ਕਿਉਂ ਕਰ ਰਹੇ ਹੋ? ਇਸ ਤਰੀਕੇ ਨਾਲ ਭਗਵੰਤ ਮਾਨ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਜਾ ਰਿਹਾ ਕਿ ਤੁਸੀਂ ਪੰਜਾਬ ਦੀ ਹਾਈ ਕੋਰਟ ਤੋਂ ਆਪਣਾ ਹੱਕ ਕਿਉਂ ਛੱਡਣਾ ਚਾਹੁੰਦੇ ਹੋ, ਆਪਣਾ ਅਧਿਕਾਰ ਕਿਉਂ ਛੱਡਣਾ ਚਾਹੁੰਦੇ ਹੋ। ਤਾਂ ਹੁਣ ਹਾਈ ਕੋਰਟ ਨੂੰ ਲੈ ਕੇ ਜਿੱਥੇ ਹਰਿਆਣਾ ਵੱਖਰੀ ਮੰਗ ਕਰ ਰਿਹਾ, ਉੱਥੇ ਹੀ ਵਿਰੋਧੀ ਧਿਰਾਂ ਜਿਹੜੀਆਂ ਸਰਕਾਰ ਨੂੰ ਘੇਰਨ ਦੀ ਤਿਆਰੀ ਦੇ ਵਿੱਚ ਨੇ।
ਰਮਨ, ਜ਼ਾਹਿਰ ਜਿਹੀ ਗੱਲ ਹੈ, ਹਾਈ ਕੋਰਟ ਨੂੰ ਲੈ ਕੇ ਤਾਂ ਬਹੁਤ ਹੀ ਸਵਾਲ ਪਹਿਲਾਂ ਵੀ ਖੜੇ ਹੋਏ ਨੇ ਕਿ ਅਗਰ ਹਾਈ ਕੋਰਟ ਦੀ ਗੱਲ ਕੀਤੀ ਜਾਵੇ ਜਾਂ ਵਿਧਾਨ ਸਭਾ ਦੀ ਗੱਲ ਕੀਤੀ ਜਾਵੇ, ਅਕਸਰ ਹੀ ਮੰਗ ਉੱਠਦੀ ਰਹੀ ਹੈ ਕਿ ਵੱਖ-ਵੱਖ ਹੋਣੇ ਚਾਹੀਦੇ ਨੇ, ਪਰ ਇਸ ਪੂਰੇ ਮਸਲੇ ਨੂੰ ਇਹ ਵੀ ਵੱਖ-ਵੱਖ ਢੰਗ ਦੇ ਨਾਲ ਸੁਲਝਾਉਣ ਦੀ ਵੀ ਲਗਾਤਾਰ ਮਾਹਿਰਾਂ ਦੇ ਵੱਲੋਂ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਇਸ ਦਾ ਕੋਈ ਹੱਲ ਹੋਵੇ ਜਾਂ ਫਿਰ ਜਿਹੜੀਆਂ ਮੁਸ਼ਕਿਲਾਂ ਦੀ, ਚੁਣੌਤੀਆਂ ਦੀ ਗੱਲ ਵੱਖ-ਵੱਖ ਸਰਕਾਰਾਂ, ਪੰਜਾਬ ਜਾਂ ਹਰਿਆਣਾ ਦੇ ਸਰਕਾਰਾਂ ਕਹਿੰਦੀਆਂ ਨੇ, ਉਹਨਾਂ ਤੋਂ ਨਜਿੱਠਿਆ ਕਿਵੇਂ ਜਾ ਸਕਦਾ ਹੈ?
ਜੀ ਵੀ ਬਿਲਕੁਲ, ਕਿਉਂਕਿ ਉੱਨੀ ਸੌ ਛਿਆਹਠ ਤੋਂ ਬਾਅਦ ਪੰਜਾਬ ਔਰ ਹਰਿਆਣਾ ਦੀ ਇੱਕੋ ਵਿਧਾਨ ਸਭਾ ਪ੍ਰੀਸ਼ਦ ਜਿਹੜੀ ਹੈਗੀ ਉਹ ਬਣੀ ਹੋਈ ਆ ਔਰ ਇੱਕ ਦੇਸ਼ ਦੀ ਇੱਕੋ ਇੱਕ ਜਿਹੜੀ ਹੈਗੀ ਆ ਜਿਹੜੀ ਹਾਈ ਕੋਰਟ ਆ, ਜਿਹੜੀ ਦੋ ਸੂਬਿਆਂ ਨੂੰ ਜਿਹੜੀ ਹੈਗੀ ਆ ਉਹ ਦਿੱਤੀ ਗਈ ਆ। ਤਾਂ ਇਸ ਨੂੰ ਲੈ ਕੇ ਹਰਿਆਣਾ ਦੇ ਮੁੱਖ ਮੰਤਰੀ ਇੱਕ ਪੱਤਰ ਲਿਖਦੇ ਨੇ, ਉਹਦੇ ਵਿੱਚ ਦਾਅਵਾ ਕਰਦੇ ਨੇ ਕਿ ਹਰਿਆਣਾ ਦੇ ਲੋਕ ਚਾਹੁੰਦੇ ਨੇ ਕਿ ਉਹਨਾਂ ਦੀ ਵੱਖਰੀ ਜਿਹੜੀ ਹੈਗੀ ਆ ਹਾਈ ਕੋਰਟ ਹੋਵੇ, ਕਿਉਂਕਿ ਬਹੁਤ ਸਾਰੇ ਕੇਸ ਜਿਹੜੇ ਹੈਗੇ ਨੇ ਉਹ ਪੈਂਡਿੰਗ ਰਹਿ ਜਾਂਦੇ ਨੇ। ਔਰ ਇੱਕ ਮਤਿਆਂ ਦਾ ਜ਼ਿਕਰ ਵੀ ਕੀਤਾ ਗਿਆ ਜੋ ਸਮੇਂ-ਸਮੇਂ ਸਿਰ ਵਿਧਾਨ ਸਭਾ ਦੇ ਵਿੱਚ ਇਸ ਨੂੰ ਲੈ ਕੇ ਪਾਏ ਗਏ ਨੇ। ਤਾਂ ਉਸ ਦੇ ਵਿੱਚ ਇੱਕ ਆਖਰੀ ਜਿਹੜਾ ਹੈਗਾ ਪਹਿਲੇ ਪੇਜ ਦਾ ਆਖਰੀ ਲਾਈਨ ਦੇ ਵਿੱਚ ਜ਼ਿਕਰ ਕੀਤਾ ਜਾਂਦਾ ਕਿ ਜਿਹੜਾ ਇਹ ਇਸ਼ੂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੀ ਜੋ ਮੁੱਖ ਮੰਤਰੀ ਔਰ ਸੁਪਰੀਮ ਕੋਰਟ ਦੇ ਤਮਾਮ ਹਾਈ ਕੋਰਟ ਦੇ ਜਿਹੜੇ ਜੱਜ ਨੇ, ਜਿਹੜੇ ਮੁੱਖ ਜੱਜ ਨੇ, ਉਹਨਾਂ ਦੇ ਜਿਹੜੀ ਮੀਟਿੰਗ ਹੋਈ ਸੀ ਉਹਨਾਂ ਦੇ ਦੌਰਾਨ ਉਹਦੇ ਵਿੱਚ ਵੀ ਰੇਜ਼ ਕੀਤਾ ਗਿਆ ਸੀ ਭਗਵੰਤ ਮਾਨ ਵੱਲੋਂ ਕਿ ਪੰਜਾਬ ਨੂੰ ਵੀ ਵੱਖਰੀ ਹਾਈ ਕੋਰਟ ਚਾਹੀਦੀ ਹੈ ਜੋ ਨਿਊ ਚੰਡੀਗੜ੍ਹ ਦੇ ਵਿੱਚ ਬਣਨੀ ਚਾਹੀਦੀ ਆ। ਤਾਂ ਇਸ ਨੂੰ ਲੈ ਕੇ ਹੁਣ ਸਿਆਸਤ ਤੇਜ਼ ਹੋਈ ਆ, ਕਿਉਂਕਿ ਲਗਾਤਾਰ ਲੀਡਰ ਆਪੋਜੀਸ਼ਨ pratap singh bajwa ਕਰ ਰਹੇ ਨੇ ਕਿ ਭਗਵੰਤ ਮਾਨ ਇਸ ਤੇ ਸਪਸ਼ਟੀਕਰਨ ਦੇਣ ਕਿ ਵੱਖਰੀ ਹਾਈ ਕੋਰਟ ਦੀ ਲੋੜ ਕਿਉਂ ਪਈ, ਜਦੋਂ ਉਹਨਾਂ ਕੋਲ ਤਾਂ ਆਲਰੇਡੀ ਪਹਿਲਾਂ ਹੀ ਹਾਈ ਕੋਰਟ ਹੈਗੀ, ਤਾਂ ਆਪਣਾ ਆਪਣੇ ਆਪ ਹਾਈ ਕੋਰਟ ਤੋਂ ਆਪਣਾ ਅਧਿਕਾਰ ਛੱਡਣਾ ਕਿਉਂ ਚਾਹੁੰਦੇ ਨੇ ਭਗਵੰਤ ਮਾਨ। ਤਾਂ ਇਸ ਨੂੰ ਲੈ ਕੇ ਹੁਣ ਹਾਈ ਕੋਰਟ ਨੂੰ ਲੈ ਕੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਸੱਤਾ ਧਿਰ ਔਰ ਵਿਰੋਧੀ ਧਿਰ ਦੇ ਵਿੱਚ ਜਿਹੜੀ ਹੈਗੀ ਆ ਖਿੱਚੋਤਾਣ ਤੇਜ਼ ਹੋ ਚੁੱਕੀ ਹੈ, ਸਪਸ਼ਟੀਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਜੀ ਜੀ ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਰਮਨ ਇਸ ਤਮਾਮ ਜਾਣਕਾਰੀ ਦੇ ਲਈ। ਸੋ ਇਸ ਪੂਰੇ ਮਾਮਲੇ ਉੱਤੇ ਐਲਓਪੀ ਪ੍ਰਤਾਪ ਬਾਜਵਾ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਪਸ਼ਟੀਕਰਨ ਮੰਗਿਆ ਜਾ ਰਿਹਾ ਹੈ। ਪੰਜਾਬ ਹਰਿਆਣਾ ਦੇ ਲਈ ਵੱਖ-ਵੱਖ ਹਾਈ ਕੋਰਟ ਦੀ ਮੰਗ ਦਾ ਹੈ ਮੁੱਦਾ ਹੈ ਜੋ ਭਖਿਆ ਹੋਇਆ ਹੈ, ਖਿੱਚੋਤਾਣ ਬਣੀ ਹੋਈ ਹੈ। ਪ੍ਰਤਾਪ ਸਿੰਘ ਬਾਜਵਾ ਨੇ ਇਸ ਦੌਰਾਨ ਤਿੱਖੇ ਸ਼ਬਦੀ ਵਾਰ ਭਗਵੰਤ ਮਾਨ ਤੋਂ ਕੀਤੇ, ਕਈ ਸਵਾਲ ਕਰਦੇ ਹੋਏ ਨਜ਼ਰ ਆਏ ਕਿ ਕੀ ਉਹਨਾਂ ਨਿਊ ਚੰਡੀਗੜ੍ਹ ਦੇ ਵਿੱਚ ਹਾਈ ਕੋਰਟ ਕੰਪਲੈਕਸ ਦੀ ਮੰਗ ਕੀਤੀ ਹੈ, ਕੀ ਕੁਝ ਹੋਰ ਤਮਾਮ ਸਵਾਲ ਕੀਤੇ ਗਏ ਨੇ ਤੇ ਨਾਲ ਕੀ ਰਹਿ ਗਿਆ, ਤੁਹਾਨੂੰ ਸੁਣਾਉਂਦੇ ਹਾਂ।